ਖਬਰਾਂ ਦੀ ਸ਼ੁਰੂਆਤ ਕਰੀਏ ਸ਼ਰਮਾ ਜੀ ਜੰਗ ਦੇ ਬਣੇ ਹਾਲਾਤਾਂ ਤੋਂ। ਬਹੁਤ ਵਾਰ ਆਗੂ ਜਦੋਂ ਸੰਵੇਦਨਸ਼ੀਲ ਸਮਾਂ ਹੁੰਦਾ, ਜਦੋਂ ਲੋਕ ਉਡੀਕ ਰਹੇ ਹੁੰਦੇ ਨੇ ਉਹਨਾਂ ਨੂੰ, ਉਹਨਾਂ ਦੇ ਬਿਆਨਾਂ ਨੂੰ, ਉਹਨਾਂ ਦੇ ਵੱਲੋਂ ਕੀਤੇ ਜਾ ਰਹੇ ਕੰਮਾਂ ਨੂੰ, ਤਾਂ ਉਹ ਬਹੁਤ ਸਾਰੀਆਂ ਇਹੋ ਜਿਹੀਆਂ ਮਿਸਾਲਾਂ ਪੈਦਾ ਕਰ ਜਾਂਦੇ ਨੇ ਕਿ ਲੋਕਾਂ ਨੂੰ ਲੱਗਦਾ ਕਿ ਇਤਿਹਾਸ ਬਣ ਗਿਆ, ਖਾਸ ਤੌਰ ਤੇ ਜਿਹੜੇ ਮੁੱਖ ਅਹੁਦਿਆਂ ਤੇ ਹੁੰਦੇ ਨੇ ਲੋਕ। ਮੋਦੀ ਸਾਹਿਬ ਪੰਜਾਬ ਆਏ ਨੇ ਜੀ, ਉਹਨਾਂ ਦੇ ਇਸ ਪੰਜਾਬ ਦੇ ਦੌਰੇ ਨੂੰ ਤਰ੍ਹਾਂ ਤਰ੍ਹਾਂ ਦੇ ਨਾਲ ਡੀਕੋਡ ਕੀਤਾ ਜਾ ਰਿਹਾ ਔਰ ਜਿਹੜਾ ਉਹਨਾਂ ਨੇ ਥਾਂ ਚੁਣਿਆ ਉਹ ਹੈ ਆਦਮਪੁਰ। ਆਦਮਪੁਰ ਏਅਰਬੇਸ ਹੈ ਤੇ ਏਅਰਬੇਸ ਤੇ ਆ ਕੇ ਉਹਨਾਂ ਨੇ ਭਾਰਤ ਮਾਤਾ ਕੀ ਜੈ ਜਿਹੜਾ ਕਿਹਾ, ਉਹਦੇ ਕੀ ਮਾਇਨੇ ਕੱਢ ਗਏ?
ਬਿਲਕੁਲ ਪ੍ਰਵੀਨ ਜੀ, ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਚਾਨਕ ਬਿਨਾਂ ਇਤਲਾਹ ਤੋਂ, ਬਿਨਾਂ ਕਿਸੇ ਨੂੰ ਜਾਣਕਾਰੀ ਦਿੱਤਿਆਂ ਜਦੋਂ ਪੰਜਾਬ ਦੀ ਧਰਤੀ ਤੇ ਆਦਮਪੁਰ ਏਅਰਵੇਜ਼ ਤੇ ਪਹੁੰਚਦੇ ਨੇ, ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਪੋਸਟ ਆਉਂਦੀ ਹੈ ਤੇ ਉਹ ਤੋਂ ਬਾਅਦ ਉਹ ਪ੍ਰਕਿਰਿਆ ਜਨਤਕ ਹੁੰਦੀ ਹੈ ਤੇ ਉਹਨਾਂ ਦਾ ਬਿਆਨੀਆ ਫਿਰ ਦਿੱਲੀ ਜਾਣ ਤੋਂ ਬਾਅਦ ਉਹ ਚੱਲਦਾ ਹੈ।
ਹੂੰ ਜੀ ਹੂੰ ਹੂੰ
ਤੋ ਉਹ ਸਾਰਿਆਂ ਦੇ ਬਹੁਤ ਪਹਿਲੂ ਨੇ, ਬੜੇ ਮਾਇਨੇ ਨੇ।
ਜੀ।
ਇਸ ਮੌਕੇ ਜਦੋਂ ਵਿਸ਼ਵ ਦਾ ਮੀਡੀਆ ਕੁਝ ਹੋਰ ਬੋਲ ਰਿਹਾ ਹੋਵੇ, ਪਾਕਿਸਤਾਨ ਦਾ ਮੀਡੀਆ ਕੁਝ ਹੋਰ ਬੋਲ ਰਿਹਾ ਹੋਵੇ, ਭਾਰਤ ਦਾ ਮੀਡੀਆ ਵੱਖੋ ਵੱਖ ਪਹਿਲੂਆਂ ਤੋਂ ਵੱਖੋ ਵੱਖ ਤਰੀਕੇ ਨਾਲ ਆਪਣੀ ਗੱਲ ਰੱਖ ਰਿਹਾ ਹੋਵੇ, ਸਰਕਾਰ ਦੀ ਗੋਦੀ 'ਚ ਬੈਠਾ ਸਰਕਾਰ ਦੀ ਗੱਲ ਕਰੇ, ਫੌਜੀ ਜਵਾਨਾਂ ਨਾਲ ਮੁਲਕ ਨਾਲ ਖੜਾ ਮੀਡੀਆ ਸਹੀ ਗੱਲ ਕਰੇ ਤੇ ਇੱਕ ਐਨਾਲਿਸਿਸ ਕਰਨ ਵਾਲਾ ਮੀਡੀਆ ਉਹ ਆਪਣੇ ਤਰੀਕੇ ਨਾਲ ਗੱਲ ਕਰੇ, ਤਾਂ ਉਹਦੇ ਵਿੱਚ ਨਰਿੰਦਰ ਮੋਦੀ ਦੀ ਇਹ ਚੋਣ ਬਹੁਤ ਅਰਥ ਰੱਖਦੀ ਹੈ।
ਹੂੰ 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 ਜੀ ਜੀ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਆਦਮਪੁਰ ਦੇ ਏਅਰਬੇਸ ਤੇ ਪਹੁੰਚ ਕੇ ਫੌਜੀ ਜਵਾਨਾਂ ਨਾਲ ਸਮਾਂ ਬਿਤਾਇਆ, ਉਹਨਾਂ ਨਾਲ ਮੁਲਾਕਾਤ ਕੀਤੀ, ਉਹਨਾਂ ਨੂੰ ਹੌਸਲਾ ਦਿੱਤਾ ਜਾਂ ਉਹਨਾਂ ਦੇ ਹੌਸਲੇ ਨਾਲ ਆਪਣੇ ਆਪ ਨੂੰ, ਰਾਜਨੀਤਿਕ ਧਿਰਾਂ ਨੂੰ ਤੇ ਮੁਲਕ ਨੂੰ ਹੌਸਲਾ ਦਿੱਤਾ ਕਿ ਦੇਖੋ ਜਵਾਨ ਡਟੇ ਨੇ।
ਹੂੰ ਹੂੰ ਜੀ ਜੀ।
ਇਹਦੇ ਜਿਹੜੇ ਤੁਸੀਂ ਅਰਥ ਪੁੱਛ ਰਹੇ ਹੋ, ਉਹਦਾ ਪਹਿਲਾ ਸਪਸ਼ਟ ਅਰਥ ਤਾਂ ਇਹ ਹੈ ਕਿ ਪਾਕਿਸਤਾਨ ਵੱਲੋਂ ਇਹ ਬਿਆਨੀਆ ਜਾਰੀ ਹੋ ਰਿਹਾ ਸੀਗਾ ਜਾਂ ਇਹ ਕਿਹਾ ਜਾ ਰਿਹਾ ਸੀ, ਇਹ ਫੈਲਾਇਆ ਜਾ ਰਿਹਾ ਸੀ ਕਿ ਆਦਮਪੁਰ ਏਅਰਵੇਜ਼ ਨੂੰ ਅਸੀਂ ਨੁਕਸਾਨ ਪਹੁੰਚਾਤਾ,
ਹੂੰ ਹੂੰ ਹੂੰ
ਅਸੀਂ ਉਹਦੇ ਤੇ ਹਮਲਾ ਕਰਤਾ ਜੀ, ਇਹ ਹੈ ਉਹ ਹੈ।
ਹੂੰ
ਸੋ ਉਸ ਦਾ ਜਵਾਬ ਸੀਗਾ ਕਿ ਆ ਲੋ ਭਾਈ, ਆਦਮਪੁਰ ਏਅਰਵੇਜ਼ ਵੀ ਉੱਥੇ ਹੀ ਹੈ ਤੇ ਮੈਂ ਵੀ ਉੱਥੇ ਹੀ ਹਾਂ।
ਹੂੰ
ਸੋ ਇਸ ਲਈ ਕਿ ਜੇ ਇੱਥੇ ਕੁਛ ਅਜਿਹੀ ਸਥਿਤੀ ਹੁੰਦੀ ਤਾਂ ਮੈਂ ਥੋੜ੍ਹਾ ਆਉਂਦਾ, ਫਿਰ ਤਾਂ ਸੰਭਾਲਣ ਵਾਲੇ ਆਉਂਦੇ ਇਹਨੂੰ। ਸੋ ਇਸ ਲਈ ਜੇ ਮੈਂ ਆਇਆ ਤਾਂ ਇਹਦਾ ਮਤਲਬ ਸਾਰਾ ਕੁਝ ਠੀਕ ਠਾਕ ਹੈ।
ਜੀ ਜੀ।
ਇੱਕ ਤਾਂ ਉਹ ਸੀਗਾ।
ਹੂੰ
ਦੂਸਰਾ, ਪੰਜਾਬ ਨੂੰ ਚੁਣਨਾ ਮੈਨੂੰ ਲੱਗਦਾ ਇੱਕ ਤਾਂ ਇਹ ਪਹਿਲੂ ਵੀ ਹੈਗਾ ਕਿ ਜੇ ਲੜਾਈ ਹੋਈ ਤਾਂ ਕੱਲ੍ਹ ਨੂੰ ਪੰਜਾਬ ਨਹੀਂ ਲੜਨਾ,
ਹੂੰ
ਪੰਜਾਬ ਦੀ ਧਰਤੀ ਉਹ ਇਸ ਕੰਮ ਲਈ ਵਰਤੀ ਜਾਣੀ ਹੈ। ਤੇ ਪਰ ਇਸ ਵਾਰ ਪੰਜਾਬ ਨੇ ਉਹੀ ਜੀ ਮਤਲਬ ਨਹੀਂ ਰਿਐਕਟ ਕੀਤਾ ਜਿਸ ਤਰ੍ਹਾਂ ਮਤਲਬ ਬੇਲੋੜਾ ਬੋਲਣਾ, ਬੇਲੋੜਾ।
ਹੂੰ ਹੂੰ ਹੂੰ
ਉਹ ਕਹਿੰਦੇ ਕਿ ਜੇ ਗਲ ਪੈ ਗਈ ਤਾਂ ਲੜਾਈ ਅਸੀਂ ਲੜਨੀ ਆ, ਹਨਾ।
ਹੂੰ
ਪਰ ਅਸੀਂ ਜੰਗ ਨਹੀਂ ਚਾਹੁੰਦੇ ਕਿਉਂਕਿ ਅਸੀਂ ਲੜਾਈਆਂ ਦੇਖ ਚੁੱਕੇ ਹਾਂ, ਜੰਗ ਦੇਖ ਚੁੱਕੇ ਹਾਂ, ਉਹਦੇ ਨੁਕਸਾਨਾਂ ਤੋਂ ਜਾਣੂ ਹਾਂ।
ਜੀ ਜੀ।
ਤੋ ਇਸ ਸਾਰੇ ਵਰਤਾਰੇ ਦੇ ਵਿੱਚ ਪਾਕਿਸਤਾਨ ਇੱਕ ਨੈਰੇਟਿਵ ਸਿਰਜ ਰਿਹਾ ਸੀਗਾ ਉਹਨੇ ਇੱਕ ਮਾਹੌਲ ਬਣਾਇਆ ਸੀਗਾ ਕਿ ਦੇਖੋ ਜੀ ਅਸੀਂ ਤਾਂ ਸਿੱਖਾਂ ਨੂੰ ਵੱਖਰਾ ਰੱਖ ਰਹੇ ਹਾਂ, ਅਸੀਂ ਤਾਂ ਜੀ ਸਿੱਖ ਸਾਡੇ ਨਾਲ ਨੇ ਜੀ।
ਹੂੰ, ਹੂੰ।
ਉਹ ਇਹੀ ਜਿਹੀਆਂ ਵੀਡੀਓ ਵੀ ਪਾ ਰਹੇ ਨੇ ਕਿ ਲਹਿੰਦਾ ਪੰਜਾਬ ਰਲਾ ਲੈਣਾ ਅਸੀਂ, ਚੜ੍ਹਦਾ ਪੰਜਾਬ ਨਾਲ ਕਰ ਲੈਣਾ ਅਸੀਂ, ਇੱਕ ਪੰਜਾਬ ਹੈ ਅਸੀਂ। ਸੋ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਇੱਧਰੋਂ ਬੈਠ ਕੇ ਉਸ ਪੰਜਾਬ ਦਾ ਫਿਕਰ ਓਨਾ ਹੀ ਹੁੰਦਾ ਜਿੰਨਾ ਇਸ ਪੰਜਾਬ ਦਾ ਫਿਕਰ ਹੈ।
ਹੂੰ, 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 ਹੂੰ।
ਤੇ ਉੱਧਰ ਵਾਲਿਆਂ ਨੂੰ ਵੀ ਪੰਜਾਬ ਤੇ ਪੰਜਾਬੀਆਂ ਦਾ ਆਪਸੀ ਹੇਜ ਜਾਂ ਆਪਸੀ ਸੱਭਿਆਚਾਰ ਜਾਂ ਆਪਸੀ ਡੀਐਨਏ ਇੱਕੋ ਸਰਦਾ,
ਹੂੰ।
ਪਰ ਜਦੋਂ ਮੁਲਕ ਦੀ ਹੱਦਬੰਦੀ ਦਾ ਮਸਲਾ ਹੁੰਦਾ ਤਾਂ ਮੁਲਕ ਨਾਲ ਹੀ ਖੜਦੇ ਹਾਂ ਅਸੀਂ।
ਹੂੰ।
ਸੋ ਉਸ ਪ੍ਰਕਿਰਿਆ 'ਚ ਨਰਿੰਦਰ ਮੋਦੀ ਪਾਕਿਸਤਾਨ ਵੱਲੋਂ ਸਿਰਜੇ ਜਾ ਰਹੇ ਇਹ ਨੈਰੇਟਿਵ ਨੂੰ ਮੈਨੂੰ ਲੱਗਦਾ ਦੁਨੀਆ ਭਰ ਦੇ ਵਿੱਚ ਤੋੜਨ ਦੇ ਲਈ ਵੀ ਉਹਨਾਂ ਨੇ ਪੰਜਾਬ ਨੂੰ ਚੁਣਿਆ।
ਹੂੰ, ਹੂੰ। ਹੂੰ।
ਪਰ ਇਸ ਤਰ੍ਹਾਂ ਪੰਜਾਬ ਆ ਕੇ ਨਾ ਤਾਂ ਤੁਸੀਂ ਆਪਣੀਆਂ ਗਲਤੀਆਂ ਧੋ ਸਕਦੇ ਹੋ, ਇਸ ਤਰ੍ਹਾਂ ਪੰਜਾਬ ਆ ਕੇ ਨਾ ਤਾਂ ਤੁਸੀਂ ਮਤਲਬ ਆਪਣੀਆਂ ਖਾਮੀਆਂ ਲੁਕੋ ਸਕਦੇ ਹੋ, ਇਸ ਤਰ੍ਹਾਂ ਪੰਜਾਬ ਆ ਕੇ ਆਦਮਪੁਰ ਏਅਰਬੇਸ ਜੇ ਤੁਸੀਂ ਸੋਚੋ ਕਿ ਤੁਹਾਡੇ ਨੂੰ ਜਿਹੜੇ ਸਵਾਲ ਹੋ ਰਹੇ ਨੇ ਉਹ ਬੰਦ ਹੋ ਜਾਣਗੇ, ਨਾ ਉਹ ਬੰਦ ਹੋ ਸਕਦੇ ਹੋ।
ਹੂੰ। ਹੂੰ। ਹੂੰ।
ਜਿਹੜਾ ਤਾਂ ਮੁਲਕ ਦਾ ਮਸਲਾ ਉੱਥੇ ਤਾਂ ਮੁਲਕ ਦੇ ਨਾਤੇ ਸਾਰੇ ਖੜੇ ਨੇ, ਪਰ ਜਦੋਂ ਸਰਕਾਰ ਦੇ ਨਾਤੇ ਤੁਹਾਨੂੰ ਸਵਾਲ ਬਣਦਾ ਤਾਂ ਉਹਦਾ ਸਵਾਲ ਦਾ ਜਵਾਬ ਤਾਂ ਤੁਹਾਨੂੰ ਹੀ ਦੇਣਾ ਪੈਣਾ।
ਹੂੰ।
ਉਹਦੇ ਲਈ ਤਾਂ ਉਹ ਤੁਹਾਡੇ ਤੇ ਸਵਾਲ ਜਿਉਂ ਦੇ ਤਿਉਂ ਖੜੇ ਨੇ ਕਿ ਭਾਈ ਤੁਸੀਂ ਸੌ ਮਾਰੇ ਜੀ, ਤੁਸੀਂ ਕਹਿੰਦੇ ਜੀ ਅਸੀਂ ਪੈਂਤੀ ਚਾਲੀ ਉਹਨਾਂ ਦੇ ਫੌਜੀ ਵੀ ਮਾਰਤੇ ਜੀ, ਸੌ ਅੱਤਵਾਦੀ ਮਾਰਤੇ ਜੀ, ਟਿਕਾਣੇ ਤਬਾਹ ਹੋ ਗਏ ਜੀ।
ਹੂੰ, ਜੀ, ਜੀ। ਹੂੰ। ਹੂੰ, ਹੂੰ।
ਪਰ ਹੁਣ ਤਾਂ ਇਹ ਜਨਤਕ ਹੋ ਗਈ ਗੱਲ ਕਿ ਸਾਡੇ ਅੱਠ ਜਵਾਨ ਸ਼ਹੀਦ ਹੋ ਚੁੱਕੇ ਨੇ।
ਹੂੰ, ਸਹੀ।
ਹੁਣ ਤਾਂ ਇਹ ਵੀ ਡਾਟਾ ਆਉਣ ਲੱਗ ਗਿਆ ਕਿ ਅਠਾਈ ਤੋਂ ਤੀਹ ਬੰਦੇ ਨੇ, ਅਜੇ ਵੀ ਪਤਾ ਨਹੀਂ ਇਹ ਅਸਪਸ਼ਟ ਸਪਸ਼ਟ ਕਿੰਨੀ ਹੈ ਕਿ ਅਠਾਈ ਤੋਂ ਤੀਹ ਸਾਡੇ ਆਮ ਨਾਗਰਿਕ ਮਾਰੇ ਗਏ ਨੇ।
ਹੂੰ। ਹੂੰ, ਹੂੰ।
ਸੋ ਇਹਨਾਂ ਦੀ ਜ਼ਿੰਮੇਵਾਰੀ ਕਿਹਨੇ ਲੈਣੀ ਹੈ ਵੀ?
ਕਿਹਨੇ ਲੈਣੀ, ਸਹੀ ਹੈ।
ਇਹਨਾਂ ਦੇ ਸੰਧੂਰ ਜਿਹੜੇ ਉਜੜੇ ਉਹਦੇ ਲਈ ਕੌਣ ਜ਼ਿੰਮੇਵਾਰ ਹੈ ਜੀ?
ਹੂੰ। ਹੂੰ, ਹੂੰ, ਹੂੰ।
ਤੇ ਜਿਨ੍ਹਾਂ ਨੇ ਪਹਿਲਿਆਂ ਦੇ ਸੰਧੂਰ ਉਜਾੜੇ ਸੀ ਉਹਨਾਂ ਦੀ ਨਿਸ਼ਾਨਦੇਹੀ ਕਿੱਥੇ ਆ?
ਹੂੰ।
ਪਹਿਲਗਾਮ ਤਾਂ ਛੱਡੋ, ਅਜੇ ਤਾਂ ਪੁਲਵਾਮਾ ਵਾਲੇ ਮਾਮਲੇ ਦੀ ਜਾਂਚ ਨਹੀਂ ਹੋਈ ਸਹੀ ਮਾਇਨੇ 'ਚ।
ਹੂੰ।
ਉਹ ਜਾਂਚ ਕਿਹਨੇ ਕਰਨੀ ਸੀ ਕਿ ਉਹ ਕਦੋਂ ਆਏ, ਕਿੱਥੋਂ ਆਏ, ਕਿਵੇਂ ਆਏ, ਐਡੀ ਆਰਡੀਐਕਸ ਕਿਵੇਂ ਆਈ?
ਜੀ।
ਉਸੇ ਤਰ੍ਹਾਂ ਆਏ ਨੇ ਇਹ ਅੱਤਵਾਦੀ, ਇੰਨੀ ਸ਼ਾਨ ਨਾਲ ਆਏ ਕਿਵੇਂ, ਇੰਨੇ ਲੰਬਾ ਸਮਾਂ ਉੱਥੇ ਘਟਨਾ ਨੂੰ ਅੰਜਾਮ ਦੇ ਕੇ ਗਏ ਕਿੱਥੇ, ਕੌਣ ਸੀ, ਉਹ ਮਾਰੇ ਵੀ ਗਏ ਜਾਂ ਨਹੀਂ ਮਾਰੇ ਗਏ, ਜੇ ਮਾਰੇ ਗਏ ਤਾਂ ਕਿਵੇਂ ਮਾਰੇ ਗਏ, ਕੀ ਹੈ, ਉਹਦੀ ਜਵਾਬਦੇਹੀ ਕਿਹਨੇ ਦੇਣੀ ਹੈ?
ਹੂੰ, ਹੂੰ, ਜੀ, ਜੀ।
ਬਿਲਕੁਲ ਫੌਜੀ ਅਧਿਕਾਰੀਆਂ ਦਾ ਬਿਆਨ ਸਪਸ਼ਟ ਸੀ ਕਿ ਸਾਡਾ ਕੰਮ ਸੀ ਆਪਣੇ ਟਾਰਗੇਟ ਨੂੰ ਧਿਆਨ 'ਚ ਰੱਖ ਕੇ ਕਾਰਵਾਈ ਕਰਨਾ, ਲਾਸ਼ਾਂ ਗਿਣਨਾ ਉਹਨਾਂ ਦਾ ਕੰਮ ਨਹੀਂ, ਪਰ ਜਨਾਬ ਸਰਕਾਰ ਦੀ ਜਵਾਬਦੇਹੀ ਹੁੰਦੀ ਹੈ ਇਸ ਕੰਮ ਲਈ,
ਹੂੰ। ਹੂੰ।
ਉਹ ਜਵਾਬ ਦੇਵੇ। ਇਹ ਸਵਾਲ ਨਰਿੰਦਰ ਮੋਦੀ ਮੂਹਰੇ ਖੜੇ ਨੇ। ਸ਼ਾਇਦ ਉਹ ਉਹਨਾਂ ਸਵਾਲਾਂ ਨੂੰ ਮੱਠਾ ਕਰਨ ਲਈ, ਸ਼ਾਇਦ ਉਹਨਾਂ ਚੁਣੌਤੀਆਂ ਤੋਂ ਬਚਣ ਲਈ ਤੇ ਪਾਕਿਸਤਾਨ ਨੂੰ ਇਹ ਜਵਾਬ ਦੇਣ ਲਈ ਕਿ ਦੇਖੋ ਜੀ ਪੰਜਾਬ ਤੇ ਸਿੱਖ ਭਾਈਚਾਰਾ ਸਾਰਾ ਸਮੁੱਚੇ Punjabi ਅਸੀਂ ਇੱਕ ਸੁਰ ਇਕਜੁੱਟ ਹਾਂ, ਉਸ ਤਰ੍ਹਾਂ ਦਾ ਅੰਤਰਰਾਸ਼ਟਰੀ ਪੱਧਰ ਤੇ ਸੁਨੇਹਾ ਦੇਣ ਦੀ ਇਹ ਕੋਸ਼ਿਸ਼ ਸੀਗੀ।
ਜੀ।
ਪਰ ਨਰਿੰਦਰ ਮੋਦੀ ਹੋਰਾਂ ਨੇ ਜਿਹੜਾ ਇੱਕ ਦਿਨ ਪਹਿਲਾਂ ਰਾਸ਼ਟਰ ਦੇ ਨਾਮ ਬਿਆਨ ਦਿੱਤਾ, ਉਹੀ ਲਗਭਗ ਬਿਆਨ ਆ ਕੇ ਫੌਜੀਆਂ ਨੇ ਦੁਹਰਾਇਆ, ਕੁਝ ਨਵਾਂ ਨਹੀਂ ਸੀ।
ਹੂੰ। ਜੀ, ਜੀ।
ਤੇ ਜੇ ਪ੍ਰਧਾਨ ਮੰਤਰੀ ਇਦਾਂ ਹੀ ਫੋਟੋ ਸੈਸ਼ਨ ਕਰਾਉਂਦੇ ਨੇ, ਹੈ ਨਾ, ਫਿਰ ਭਾਈ ਠੀਕ ਹੈ ਸਾਰਾ ਕੁਝ।
ਹੂੰ।
ਜੇ ਇਦਾਂ ਨਹੀਂ ਕਰਾਉਂਦੇ ਫਿਰ ਪ੍ਰਧਾਨ ਮੰਤਰੀ ਵਾਲਾ ਵਰਤਾਰਾ ਘੱਟ ਸੀ, ਆਰ ਐਸ ਐਸ ਦੀ ਸ਼ਾਖਾ ਵਾਲਾ ਵਰਤਾਰਾ ਜ਼ਿਆਦਾ ਸੀ।
ਜ਼ਿਆਦੇ ਸੀ। ਜੀ ਬਿਲਕੁਲ।
ਕੰਮਾਂ ਤੋਂ ਹੀ ਪਤਾ ਲੱਗਦਾ ਨਾ ਕਿ ਕਿਹੜੇ ਪਾਸੇ ਨੂੰ ਜਾ ਰਹੀ ਹੈ ਸਰਕਾਰ, ਜਾਂ ਬਿਆਨਾਂ ਤੋਂ, ਬਿਆਨਾਂ ਨੂੰ ਡੀਕੋਡ ਕਰਕੇ ਪਤਾ ਲੱਗਦਾ।